ਵਧੀਆ ਹੋਇਆ ਹੁਣ ਅਮਨ ਨੂੰ ਚੁਕਾਤਾ ਟੂਣਾ, ਹੁਣ ਪਤਾ ਲੱਗੂਗਾ ਜਦੋਂ ਅਮਨ ਖੇਡਣ ਲੱਗ ਗਈ ਖਾ ਕੇ ਲੱਡੂ ਤੇ ਉਧਰੋਂ ਬੁੜੇ ਨਾਲ ਹੋਏ ਡਾਂਗੋ ਸੋਟੀ ਹੈ। ਅੱਜ ਗੁਰਜੀਤ ਨੂੰ ਤਾਂ ਐ ਸੀ ਵੀ ਮੈਂ ਇਹਨਾਂ ਦੇ ਵਾਰ ਕੇ ਧਰ ਗਈ ਹਰਪ੍ਰੀਤ ਕੇ, ਤੇ ਵੀ ਇਹਨਾਂ ਦੇ ਮਾੜਾ ਕੰਮ ਹੋਊਗਾ, ਇਹਨਾਂ ਨੇ ਗੱਡੀਆਂ ਲੈ ਲਈਆਂ, ਇਹਨਾਂ ਨੇ ਵੀ ਮੋਟਰਸਾਈਕਲ ਲਿਆਂਦਾ ਨਵਾਂ, ਸਾਡੇ ਬਾਅਦ ਚ ਕਰ ਗਈ ਟੂਣਾ। ਹੁਣ ਦੇਖੀ ਤੂੰ ਜਦੋਂ ਉਹਦੇ ਨਾਲ ਅਮਨ ਨਾਲ ਹੋਈ, ਅਮਨ ਖੇਡੂਗੀ ਹੁਣ ਖਾ ਕੇ ਲੱਡੂ, ਦੇਖੀ ਤਾਂ ਸਹੀ ਹੁਣ ਲੱਗੂ ਪਤਾ ਅਮਨ ਨੂੰ। ਮੈਂ ਗੁਰਜੀਤ ਨੂੰ ਬਾਹਲੀਆਂ ਹੁਸ਼ਿਆਰੀਆਂ ਕਰਦੀਆਂ ਸੀ।
ਚੱਕ ਕੇ
ਦੂਰ ਹੋ ਜਾ ਮੇਰੇ ਤੋਂ, ਦੂਰ ਹੋ ਜਾ, ਮਾਰ ਦੂੰ ਤੈਨੂੰ।
ਉਹ ਮੈਂ ਮਰ ਜਾ। ਨਹੀਂ ਤੈਨੂੰ ਹੋ ਕੀ ਗਿਆ? ਉਹ ਕਸਰ ਹੋ ਗਈ ਇਹਨੂੰ ਤਾਂ।
ਮੈਂ ਮਾਰ ਦੂੰ,
ਨਹੀਂ ਮੈਨੂੰ ਤਾਂ ਲੱਗਦਾ ਮੈਂ ਤਾਂ ਉਹਨਾਂ ਦੇ ਕਰਕੇ ਜੀ ਟੂਣਾ ਕਰ ਲਾ ਕੇ ਘਰੇ। ਨਹੀਂ ਮੈਨੂੰ ਤਾਂ ਲੱਗਦਾ ਜਾ ਵੱਡੀ ਪਤਾ ਨਹੀਂ ਕਿਹੜੇ ਵੇਲੇ ਵਗ ਗਈ। ਨਹੀਂ ਇਹਨੂੰ ਚੱਕ ਕੇ ਫੜਾਤਾ। ਮੈਂ ਮਰ ਜਾ। ਉਹ ਹੁਣ ਕੀ ਕਰਾਂ? ਨਹੀਂ ਕਿਹਨੂੰ ਸੱਦ ਕੇ ਲਿਆਵਾਂ? ਮੈਨੂੰ ਤਾਂ ਡਰ ਲੱਗੀ ਜਾਂਦਾ। ਉਹ ਹਾਏ ਨੀ ਮੈਂ, ਹਾਏ ਹਾਏ, ਮੈਂ ਨੀ ਮੈਂ ਨੀ ਕੁਛ ਕਹਿੰਦੀ। ਹਾਏ ਮੈਂ ਨੀ ਕਹਿੰਦੀ। ਹਾਏ ਹਾਏ, ਮੈਂ ਕਿਤੇ ਸੱਦ ਕੇ ਲਿਆਵਾਂ, ਮੈਨੂੰ ਤਾਂ ਡਰ ਲੱਗੀ ਜਾਂਦਾ। ਉਹ ਮਾਰੂਗੀ ਤਾਂ ਮੈਨੂੰ ਕਸਰ ਹੋ ਗਈ ਇਹ ਤਾਂ ਬੇਵਾ ਨੂੰ। ਨਹੀਂ ਕਸਰ ਹੋ ਗਈ, ਇਹ ਤਾਂ ਬਲਾ ਹੋ ਗਈ ਬਗਾਨੀ।
ਮਾਰ ਦੂੰ ਮੈਂ, ਮਾਰ ਦੂੰ, ਮਾਰ ਦੂੰ, ਕਿਸੇ ਨੂੰ ਨਹੀਂ ਛੱਡਦੀ, ਮਾਰ ਦੂੰ ਤੈਨੂੰ ਵੀ ਮਾਰ ਦੂੰ।
ਨਹੀਂ ਬਗਾਨੀ ਬਲਾ ਹੋ ਗਈ। ਹਾਏ ਮੈਨੂੰ ਤਾਂ ਡਰ ਲੱਗੀ ਜਾਂਦਾ। ਹਾਏ ਕੋਈ ਕੋਈ ਨਹੀਂ ਆਉਂਦਾ। ਉਹ ਕਿਹਨੂੰ ਸੱਦਾਂ ਹੁਣ ਮੈਂ? ਹਾਏ ਮੈਂ ਮਰ ਜਾ, ਮੈਨੂੰ ਤਾਂ ਡਰ ਲੱਗੀ ਜਾਂਦਾ। ਮੈਨੂੰ ਮਾਰੂਗੀ ਇਹ ਤਾਂ, ਮੈਨੂੰ ਤਾਂ ਲੱਗਦਾ ਕਸਰ ਨਾਲ ਮੈਨੂੰ। ਹਾਏ ਹਾਏ, ਨਹੀਂ ਮੈਂ- ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ, ਕੋਈ ਨਾ ਕੋਈ ਨਾ, ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ। ਮੈਂ ਤੈਨੂੰ ਰੁੱਖਾ ਨਹੀਂ ਬੋਲਦੀ, ਬਹਿ ਜਾ ਬਹਿ ਜਾ। ਤੂੰ ਕਿਹਦਾ ਕੁਛ ਆ ਮੈਨੂੰ ਦੱਸ ਦੇ। ਕਿਹਦਾ ਕੁਛ ਆ ਤੂੰ? ਕਿਹਦਾ ਕੁਛ ਆ ਮੈਨੂੰ ਦੱਸ ਦੇ। ਕਿੱਥੋਂ ਆਇਆ ਕੁਛ ਤੂੰ?
ਹਾਏ ਬੇਬੇ, ਆ ਕੁਝ ਹੋਇਆ ਸੀਗਾ ਇੱਥੇ?
ਹਾਂ,
ਆ ਕੀ ਹੈਗਾ ਇਹ?
ਕੀ ਪਤਾ ਕੀ ਹੈ, ਤੂੰ ਲਿਆਈਆਂ ਚੱਕ ਕੇ।
ਕੌਣ?
ਆ ਦੇਖ ਆ ਦੇਖ ਕਿੱਥੋਂ ਲਿਆਈਆਂ ਚੱਕ ਕੇ। ਤੈਨੂੰ ਕਿਹਨੇ ਫੜਾ ਮੈਨੂੰ ਹੁਣ ਦੱਸ, ਤੈਨੂੰ ਸ਼ਾਂਤੀ ਹੈ?
ਇਹ ਤਾਂ ਜੂਸ ਹੈਗਾ, ਪੀ ਲਾ ਤੂੰ।
ਨਹੀਂ ਜੂਸ ਕਿੱਥੇ ਆ? ਸ਼ਰਾਬ ਹੈ ਸ਼ਰਾਬ। ਉਹ ਮੈਂ ਮਰ ਗਈ। ਉਹ ਮਾਰੂਗੀ। ਨਹੀਂ ਮੈਨੂੰ ਮਾਰੇਂਗੀ ਤੂੰ ਕੁੱਤੀ ਦੀ ਵੇ। ਨਹੀਂ ਤੈਨੂੰ ਕਾਹਦੀ ਕਸਰ ਹੋ ਗਈ? ਨਹੀਂ ਤੂੰ ਤਾਂ ਮੈਨੂੰ ਮਾਰੇਂਗੀ। ਹਾਏ ਹਾਏ, ਨਹੀਂ ਤੂੰ ਪਤਾ ਨੀ ਕਿੱਥੋਂ ਚੱਕ ਲਈ।
ਹਾਏ, ਮੇਰਾ ਘਰ ਇੱਥੇ ਨਹੀਂ ਹੈਗਾ, ਮੇਰਾ ਘਰ ਉੱਥੇ ਬੋਰਡ ਥੱਲੇ ਆ। ਮੈਨੂੰ ਲੈ ਕੇ ਚੱਲ, ਮੈਂ ਮੇਰੇ ਘਰੇ ਜਾਣਾ ਵਾ। ਮੈਂ ਕਿੱਥੇ ਆ ਗਈ?
ਨਹੀਂ ਤੂੰ ਬਹਿ ਜਾ।
ਮੈਨੂੰ ਕੌਣ ਲੈ ਕੇ ਆਇਆ ਉਰੇ?
ਨਹੀਂ ਮੈਂ ਸੱਦ ਕੇ ਲਿਆਉਣੀ ਆ, ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ। ਬੂ ਕਸਰ ਹੋ ਗਈ, ਇਹ ਤਾਂ ਬਗਾਨੀ ਬਲਾ।
ਤੂੰ ਕੌਣ ਆ? ਕੌਣ ਆ? ਮੈਂ ਤੈਨੂੰ ਜਾਣਦੀ ਨਹੀਂ, ਕੌਣ ਆ ਤੂੰ?
ਨਹੀਂ ਬਗਾਨੀ ਬਲਾ ਹੋ ਗਈ ਇਹ ਤਾਂ ਬੇਵਾ ਨੂੰ ਆ ਚੱਕ ਲਈ ਟੂਣਾ।
ਕੌਣ ਆ? ਗਾਲ ਕਿਹਨੂੰ ਕੱਢਦੀ ਆ? ਮੈਨੂੰ ਗਾਲ ਦਿੰਦੀ ਆ?
ਨਹੀਂ ਕੋਈ ਨਾ, ਗਲਤੀ ਹੋ ਗਲਤੀ ਹੋ ਗਈ ਗਲਤੀ।
ਮੈਨੂੰ ਗਾਲ ਦਿੰਦੀ ਆ?
ਮੈਂ ਲਿਆਉਣੀ ਆ ਕਿਸੇ ਨੂੰ ਸੱਦ ਕੇ, ਮੈਂ ਕਿਸੇ ਸਿਆਣੀ ਬੁੜੀ ਨੂੰ ਲਿਆਉਣੀ ਆ ਸੱਦ ਕੇ। ਚੰਗਾ ਬਹਿ ਜਾ ਇੱਥੇ, ਬਹਿ ਜਾ ਬਹਿ ਜਾ ਬਹਿ ਜਾ। ਮੈਂ ਬੁਲਾ ਕੇ ਲਿਆਉਣੀ ਆ ਕਿਸੇ ਨੂੰ। ਹੁਣ ਨਾ ਬੋਲੀ, ਰੌਲਾ ਨਾ ਪਾਈ, ਆਖਣਗੇ ਇਹਨਾਂ ਦੀ ਬਹੂ ਨੂੰ ਕਸਰ ਹੋ ਗਈ। ਤੂੰ ਤਾਂ ਕਰਤਾ ਕਿਹੜਾ ਕੰਮ ਕਰਨਾ ਸੀ ਆਹ ਟੂਣੇ ਨੇ ਕਰ।
ਕੁਛ ਅਜੀਬ ਜਿਹਾ ਅਜੀਬ ਜਿਹਾ ਕਿਉਂ ਲੱਗੀ ਜਾਂਦਾ ਗਾ ਮੈਨੂੰ? ਐਂ ਜਿਹਾ ਕਿ ਲੱਗੀ ਜਾਂਦਾ ਜਿਵੇਂ ਕੁਛ ਹੋਇਆ ਗਾ ਇੱਥੇ। ਕੀ ਹੈ ਤੇ ਕਦੋਂ ਲੱਗੀ ਜਾਂਦਾ?
ਕਿਵੇਂ ਕਿਵੇਂ ਆ ਭੈਣੇ? ਕਿਵੇਂ ਆ?
ਵਧੀਆ ਵਧੀਆ ਹਰਪ੍ਰੀਤ, ਆ ਜਾ, ਬਹਿ ਜਾ।
ਨਾ ਭੈਣੇ, ਬੈਂਦੀ ਤਾਂ ਹੈ ਨਹੀਂ, ਮੈਂ ਤਾਂ ਖੜੀ ਖੜੀ ਮੁੜੂੰਗੀ। ਕੀ ਹੋ ਗਿਆ ਕੁੜੇ ਤੈਨੂੰ?
ਕੀ ਨੂੰ?
ਤੈਨੂੰ
ਕੁਛ ਨਹੀਂ ਹੋਇਆ ਮੈਨੂੰ ਤਾਂ।
ਹੋਇਆ ਕਿ ਨਹੀਂ? ਆ ਡੱਬਾ ਡੱਬਾ ਕਿਵੇਂ ਧਰੀ ਬੈਠੀ ਨਹੀਂ ਲੱਡੂ ਵਾਲਾ?
ਆ
ਮੈਂ ਵਧੀਆ ਧਰੀ ਬੈਠੀ ਐ।
ਇਹ ਤਾਂ ਮੈਨੂੰ ਤਾਈ ਨੇ ਨਾ,
ਨਹੀਂ ਪੀ ਪੀ ਪੀਣ ਲੱਗ ਗਈ ਨਹੀਂ ਤੂੰ?
ਤੁਹਾਡੀ ਬੇਬੇ ਨੇ ਨਾ ਮੈਨੂੰ। ਨਾ।
ਹੈ?
ਮੈਨੂੰ ਤਾਂ ਪਤਾ ਨਹੀਂ ਕੀ ਹੋ ਰਿਹਾਗਾ। ਮੈਂ ਤਾਂ ਨਾ ਲੱਡੂ ਦਿੱਤੇ ਸੀਗੇ, ਮੈਂ ਤਾਂ ਨਾ ਖਾ ਕੇ ਕੁਛ ਹੋ ਹੀ ਜਾਂਦਾ, ਪਤਾ ਨਹੀਂ ਕਦੋਂ ਸਾਰਾ ਕੁਛ ਘੁੰਮੀ ਜਾਂਦਾ, ਅਜੀਬ ਜਿਹਾ ਲੱਗੀ ਜਾਂਦਾ।
ਹਾਂ ਹਾਂ, ਪੀ ਲਾ ਦੀਗਾ ਜਾਂ ਪੀ ਲਾ, ਸੈੱਟ ਹੋ ਜਾਏਗੀ। ਪੀ ਲਾ।
ਨਾ, ਮੈਂ ਨਹੀਂ ਪੀਂਦੀ, ਮੈਂ ਤਾਂ ਲੱਡੂ ਖਾਦੇ ਆਗੇ, ਪਤਾ ਨਹੀਂ ਕੁਛ ਹੈਗਾ ਸੀਗਾ ਇਹਨਾਂ ਵਿੱਚ, ਖਾ ਕੇ ਨਾ ਮੈਨੂੰ ਤਾਂ ਦੁ- ਸਾਰਾ ਕੁਛ ਹੀ ਘੁੰਮੀ ਜੇ ਜਾਂਦਾ। ਮੇਰੇ ਬੇਬੇ ਕਿੱਧਰ ਭੱਗ ਗਈ ਪਤਾ ਨਹੀਂ।
ਤੈਨੂੰ ਪਤਾ ਨਹੀਂ ਤੇਰੀ ਬੇਬੇ ਦਾ?
ਨਾ ਵੀ ਪਤਾ ਨਹੀਂ ਕਿੱਧਰ ਭੱਗ ਗਈ, ਉਹ ਤਾਂ ਭੱਜ ਜਾ ਗਈ। ਮਾੜਾ ਮਾੜਾ ਜਿਹਾ ਪਤਾ ਲੱਗਿਆ ਮੈਨੂੰ, ਪਤਾ ਨਹੀਂ ਮੈਨੂੰ ਐ ਲੱਗੀ ਜਾਂਦਾ ਮੇਰਾ ਸਰੀਰ ਨਾ ਕੰਟਰੋਲ 'ਚ ਨਹੀਂ ਹੈਗਾ, ਕੁਛ ਹੋ ਹੀ ਜਾਂਦਾ ਮੈਨੂੰ।
ਉਹ ਕਿਤੇ ਭੂਤ ਨਾ ਆ ਗਿਆ ਹੋਵੇ।
ਆ ਜਾ, ਬਹਿ ਜਾ।
ਨਾ ਨਾ, ਮੈਂ ਨਹੀਂ ਬਹਿੰਦੀ ਭੈਣੇ, ਮੈਂ ਨਹੀਂ ਬਹਿੰਦੀ। ਉਹ
ਮੈਂ ਆਪਦੇ ਘਰੇ ਜਾਣਾ, ਮੈਨੂੰ ਮੇਰੇ ਘਰੇ ਲੈ ਕੇ ਜਾਣਾ।
ਕਿ ਕਿੱਥੇ ਤੇਰਾ ਘਰ ਆ? ਤੇਰਾ ਘਰ ਕਿੱਥੇ ਆ?
ਬੋਰਡ ਥੱਲੇ ਆ ਮੇਰਾ ਘਰ।
ਬੋਰਡ ਥੱਲੇ?
ਹਾਂ।
ਨਹੀਂ, ਬੋਰਡ ਥੱਲੇ ਲੈਣ ਕੀ ਆਈਆਂ ਉਰੇ?
ਮੈਂ ਤਾਂ ਉਹ ਲੈ ਕੇ ਆਈ ਆ।
ਕੌਣ?
ਹਾਂ, ਮੈਨੂੰ ਲੈ ਕੇ ਆਈ ਆ ਉਹ।
ਕੌਣ ਲੈ ਕੇ?
ਆਹ ਲੱਡੂ ਲੈ ਕੇ ਆਈ ਉੱਥੋਂ, ਲੱਡੂਆਂ ਦੇ ਨਾਲ ਵਿੱਚ ਲੈ ਕੇ ਆਈ ਆ।
ਹਾਂ, ਨਹੀਂ, ਕੌਣ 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 ਲੈ ਕੇ ਆਈ? ਮਾੜਾ ਮੈਨੂੰ ਗਰਜੀ ਗੁਰਜੀਤ ਹੈ?
ਹਾਂ।
ਕਿ ਕਿ- ਕਿਹੜੇ ਬਾਬੇ ਕੋਲ ਗਈ ਸੀ?
ਹਾਂ। ਮੈਂ ਤਾਂ ਆਉਣਾ ਨਹੀਂ ਸੀ, ਮੈਨੂੰ ਮੇਰੇ ਘਰੋਂ ਲਿਆਂਦਾ।
ਨਹੀਂ, ਕਿ ਕਿ ਕਿਹੜੇ ਕਿਹੜੇ ਬਾਬੇ ਨੇ ਲਿਆਂਦਾ ਤੈਨੂੰ? ਕਿਹੜਾ ਬਾਬਾ ਸੀ?
ਮੈਨੂੰ ਨਹੀਂ ਪਤਾ, ਮੈਨੂੰ ਕੁਝ ਨਹੀਂ ਪਤਾ, ਮੈਂ ਘਰੇ ਜਾਣਾ ਉਹਦੇ।
ਹੈਂ?
ਚੱਕ ਲਿਆ।